ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਚਲੋ ਜੀ, ਅੱਜ ਤੁਹਾਨੂੰ ਦੱਸਦੇ ਹਾਂ ਸਿੰਪਲ ਕੁਰਤੀ ਦੀ ਕਟਿੰਗ ਬਹੁਤ ਆਸਾਨ ਤਰੀਕੇ ਨਾਲ। ਆਪਾਂ ਇੱਥੇ ਫੈਬਰਿਕ ਲਿਆ ਹੈ 2 ਮੀਟਰ, 2 ਮੀਟਰ ਕੱਪੜਾ ਲਿਆ ਕੋਟਨ ਦਾ, ਤੇ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ ਇਹਦੀ ਕਟਿੰਗ ਕਰਨਾ। ਤੇ ਆਹ ਦੇਖੋ ਜੀ, ਆਪਾਂ ਇੱਥੇ 2 ਮੀਟਰ ਲੈ ਕੇ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਆ ਹੈ। ਜਿੰਨੀ ਆਪਾਂ ਹਿੱਪ ਰੱਖਣੀ ਹੈ, ਹਿੱਪ ਇੱਥੇ ਹੈਗੀ ਹੈ, ਜਿਹੜਾ ਮੈਂ ਸੂਟ ਕਟਿੰਗ ਕਰਨ ਲੱਗੀ ਸੀ ਇਹਦੀ ਹਿੱਪ ਹੈਗੀ ਹੈ 20 ਇੰਚ, 20 ਇੰਚ ਦੀ ਹਿੱਪ ਹੈਗੀ ਹੈ, ਤੇ ਆਪਾਂ ਇਹਨੂੰ ਰੱਖਿਆ ਹੈ 24 ਇੰਚ, ਯਾਨੀ ਕਿ ਦੋ ਦੋ ਐਕਸਟਰਾ ਜਿਹੜਾ ਮਾਰਜਨ ਹੈ ਐਕਸਟਰਾ ਰੱਖਿਆ ਆਪਾਂ ਹਿੱਪ ਦਾ। ਤੇ ਇੱਥੇ ਆਪਾਂ 24 ਇੰਚ ਦੀ ਕਰਕੇ ਤੇ ਕਟਿੰਗ ਕਰ ਲਿਆ ਹੈ। ਤੇ ਜਿਹੜੀ ਲੈਂਥ ਸੀ ਕਿ ਇਹ ਪੂਰੀ ਪੂਰੀ ਹੈਗੀ 2 ਮੀਟਰ ਦੀ, ਤੇ ਜਾਣੀ ਕਿ ਇਹ ਆਪਾਂ 38 ਇੰਚ ਕੁੜਤੀ ਜਿਹੜੀ ਹੈ ਤਿਆਰ ਕਰਨੀ ਹੈ। ਤੇ ਜਿੰਨਾ ਵੀ ਕੱਪੜਾ ਹੈ ਉਨਾ ਰੱਖ ਲਿਆ, ਜਿਹੜਾ ਨਾਲ ਦਾ ਕੱਪੜਾ ਆਪਾਂ ਕਟਿੰਗ ਕੀਤਾ ਉਹ ਆਪਾਂ ਬਾਜੂ ਵਾਸਤੇ ਰੱਖ ਲਿਆ। ਤੇ ਆਹ ਦੇਖੋ, ਆਹ ਚਾਰ ਤਹਿਆਂ ਹੋ ਗਈਆਂ, ਚਾਰ ਦੋ ਤਹਿਆਂ ਲਗਾ ਦਿੱਤੀਆਂ ਫੋਲਡ ਕਰਕੇ, ਜਾਣੀ ਕਿ ਚਾਰ ਕੱਪੜੇ ਤੁਹਾਨੂੰ ਦਿਖਾ ਦਿੱਤੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਤਹਿ ਲਗਾ ਲੈਣੀ ਹੈ। ਬਹੁਤ ਆਸਾਨ ਤਰੀਕੇ ਨਾਲ ਇਹ ਕਟਿੰਗ ਹੋ ਜਾਂਦੀ ਹੈ। ਤੇ ਆਹ ਦੇਖੋ, ਇੱਥੇ ਆਪਾਂ ਜਿੰਨਾ ਆਪਣਾ ਤੀਰਾ, ਇਹਦਾ ਤੀਰਾ ਹੈਗਾ 14 ਇੰਚ, ਤੇ 14 ਇੰਚ ਦਾ ਅੱਧ ਆਪਾਂ 7 ਇੰਚ ਤੀਰੇ ਦਾ ਉੱਪਰੋਂ ਨਿਸ਼ਾਨ ਲਗਾ ਲਿਆ, ਤੇ 7 ਇੰਚ ਹੀ ਹੈਗਾ ਇਹਦਾ ਸ਼ੋਲਡਰ, ਯਾਨੀ ਕਿ ਮੋਢਾ, ਤੇ ਉਹ ਆਪਾਂ ਰੱਖਣਾ ਇੱਥੇ 6 ਇੰਚ, ਤੇ ਉਹ ਮੈਂ ਰੱਖ ਲਿਆ 6 ਇੰਚ ਦਾ ਮੋਢਾ, 7 ਇੰਚ ਦਾ ਹੈਗਾ ਇਹਦਾ ਤੀਰਾ। ਤੇ ਆਪਾਂ ਇੱਦਾਂ ਇਹਦੀ ਲਾਈਨ ਖਿੱਚ ਕੇ ਨਿਸ਼ਾਨੀ ਲਗਾ ਕੇ ਉੱਤੋਂ ਆਪਾਂ ਰੱਖਣਾ ਹੈਗਾ 14 ਇੰਚ ਤੇ ਨਿਸ਼ਾਨ ਲਗਾਉਣਾ। 14 ਇੰਚ ਤੇ ਆਪਣਾ ਇਹ ਨਿਸ਼ਾਨ ਆ ਜਾਏਗਾ ਕਮਰ ਦੀ ਜਿਹੜੀ ਫਿਟਿੰਗ ਹੁੰਦੀ ਹੈ ਨਾ ਉਹਦਾ। ਤੇ ਨੀਚੇ ਆਪਾਂ ਰੱਖਣਾ 21 ਇੰਚ ਦਾ ਹਿੱਪ ਦਾ, ਤੇ ਉੱਪਰੋਂ ਆਪਾਂ 21 ਇੰਚ ਤੱਕ ਹਿੱਪ ਰੱਖਣੀ ਹੈ ਇਹਦੀ। ਤੇ ਹਿੱਪ ਦੀ 21 ਹੈ ਜਿੰਨੀ, ਮਤਲਬ ਕਿ ਆਪਾਂ ਜਿੰਨੀ ਵੀ ਕੋਈ ਨੀਵੀਂ ਪਾਉਂਦਾ, ਕੋਈ ਉੱਚੀ ਪਾਉਂਦਾ, ਥੋੜ੍ਹਾ ਜਿਹਾ ਮਾਰਜਨ ਆਪਣਾ ਹਿਸਾਬ ਨਾਲ ਬੰਦਾ ਫਰਕ ਪਾ ਲੈਂਦਾ ਹੈ। ਤੇ ਇੱਥੋਂ ਹੁਣ ਆਪਾਂ ਤੁਹਾਨੂੰ ਨਿਸ਼ਾਨੀ ਦੱਸਾਂਗੇ ਜਿਹੜੀ ਫਿਟਿੰਗ ਦੀ ਕਿੱਦਾਂ ਨਿਸ਼ਾਨੀ ਲਗਾਉਣੀ ਹੁੰਦੀ ਹੈ। ਇਹ ਚੈਸਟ ਹੋ ਗਈ, ਇਹ ਹੋ ਗਈ ਕਮਰ, ਇਹ ਹੋ ਗਈ ਹਿੱਪ। ਤਿੰਨੇ ਲਾਈਨਾਂ ਦਾ ਆਪਾਂ ਦੇਖੋ ਕਿੱਦਾਂ ਕਰਦੇ ਹਾਂ, ਮਾਰਜਨ ਲਗਾਉਂਦੇ ਹਾਂ, ਨਿਸ਼ਾਨ ਲਗਾਉਂਦੇ ਹਾਂ, ਸੋਰੀ। ਤੇ ਇੱਥੇ ਜਿਹੜੀ ਫਿਟਿੰਗ ਹੈਗੀ ਹੈ, ਫਿਟਿੰਗ ਹੈਗੀ ਹੈ ਇੱਥੇ 19 ਇੰਚ ਦੀ, ਤੇ 19 ਇੰਚ ਦਾ ਆਪਾਂ ਜਿਹੜਾ ਇਹ ਅੱਧ ਰੱਖਣਾ ਹੈ, ਕਿੰਨਾ ਹੋ ਗਿਆ 19 ਇੰਚ ਦਾ? ਇਹ 9.5 ਇੰਚ, 9.5 ਇੰਚ ਉੱਥੇ ਰੱਖ ਲਿਆ ਏ। ਇੱਥੇ ਹੈਗੀ 17 ਇੰਚ ਦੀ ਇਹਦੀ ਕਮਰ, 17 ਦਾ ਰੱਖ ਲਿਆ ਆਪਾਂ ਇੱਥੇ 8.5। ਤੇ ਇੱਥੇ ਹੈਗੀ ਹਿੱਪ, ਹਿੱਪ ਹੈਗੀ ਇਹਦੀ 21 ਇੰਚ, 21 ਦਾ ਰੱਖ ਲਿਆ ਆਪਾਂ 10.5 ਇੰਚ। ਠੀਕ ਹੈ ਜੀ। ਉੱਪਰੋਂ ਆਪਾਂ ਨਿਸ਼ਾਨੀ ਜਿਹੜੀ ਹੈ 19 ਤੇ ਰੱਖੀ ਹੈ 9.5, ਔਰ ਕਮਰ ਹੈਗੀ ਹੈ ਜਿਵੇਂ ਤੁਹਾਨੂੰ ਦੱਸਿਆ 8.5 ਦਾ ਰੱਖ ਲਿਆ, 17 ਇੰਚ ਹੈਗੀ ਹੈ, ਤੇ ਹਿੱਪ ਹੈਗੀ ਸੀ 21 ਇੰਚ ਤੇ ਰੱਖ ਲਿਆ 10.5 ਦਾ। ਤੇ ਇੱਦਾਂ ਨਿਸ਼ਾਨ ਮਿਲਾ ਕੇ ਤੇ ਇਸ ਤਰ੍ਹਾਂ ਆਪਾਂ ਮਤਲਬ ਕਿ ਨਿਸ਼ਾਨ ਲਗਾ ਦੇਣਾ ਹੈ। ਫਿਰ ਆਪਾਂ ਮਾਰਜਨ ਰੱਖਣਾ 2 ਇੰਚ ਐਕਸਟਰਾ, ਇੱਥੋਂ ਮਾਰਜਨ ਰੱਖਣਾ ਹੈ। ਜਦੋਂ ਆਪਾਂ ਕਟਿੰਗ ਕਰਨੀ ਹੈ ਨਾ, 2 ਇੰਚ ਦਾ ਐਕਸਟਰਾ ਮਾਰਜਨ ਰੱਖ ਲਿਆ ਆਪਾਂ ਅਤੇ ਇੱਦਾਂ ਆਪਾਂ ਨਿਸ਼ਾਨੀਆਂ ਲਗਾ ਲੈਣੀਆਂ ਨੇ, ਠੀਕ ਹੈ ਜੀ। ਇੱਦਾਂ ਲਗਾ ਲਈਆਂ ਨਿਸ਼ਾਨੀਆਂ ਅਤੇ ਇਸ ਤਰ੍ਹਾਂ ਕੀ ਹੁੰਦਾ ਹੈ, ਕੱਪੜਾ ਵੱਧ ਘੱਟ ਨਹੀਂ ਕਟਿੰਦਾ, ਬਹੁਤ ਹੀ ਸਟੇਟ ਕੱਪੜਾ ਕਟੀ ਜਾਂਦਾ ਹੈ ਜਿੰਨਾ ਆਪਾਂ ਮਾਰਜਨ ਰੱਖ ਸਕਦੇ ਹਾਂ। ਅਤੇ ਉਸ ਤੋਂ ਜਿਹੜਾ ਐਕਸਟਰਾ ਕੱਪੜਾ ਹੁੰਦਾ ਉਹ ਆਪਾਂ ਫਿਰ ਕਰ ਦੇਣਾ ਕਟਿੰਗ। ਅਤੇ ਆਹ ਜਿਹੜਾ ਹੋ ਗਿਆ ਮੋਢਾ ਆਪਣਾ, ਮਤਲਬ ਕਿ ਗੁਲਾਈ ਪਾਣੀ ਹੈ। ਗੁਲਾਈ ਇੱਥੋਂ ਆਪਾਂ ਲਈ ਹੈਗੀ ਹੈ 1.5 ਇੰਚ ਦੀ, ਲਾ ਦੇਣੀ ਹੈ ਨਿਸ਼ਾਨੀ। 1.5 ਇੰਚ ਦੀ ਲਾ ਕੇ ਨਿਸ਼ਾਨੀ ਇਸ ਤਰੀਕੇ ਨਾਲ 1.5 'ਤੇ ਲਾ ਕੇ ਅਤੇ ਇੱਥੋਂ ਆਪਾਂ ਗੁਲਾਈ ਪਾ ਦੇਣੀ, ਇੱਦਾਂ ਰੇਬ ਜਿਹੀ ਬਣਾ ਕੇ ਇੱਦਾਂ ਗੁਲਾਈ ਪਾ ਦੇਣੀ ਹੈ। ਅਤੇ ਇਹ ਜਿਹੜਾ ਉੱਪਰਲੀ ਫਰੰਟ ਹੈ ਉਹ ਆਪਾਂ ਰੱਖਣੀ ਹੈ 1 ਇੰਚ, ਜਿਹੜਾ ਨੀਚੇ ਵਾਲਾ ਪਾਰਟ ਹੈ ਉਹ ਰਹਿ ਜੇ ਆਪਣਾ 1.5 ਇੰਚ, ਕਿਉਂਕਿ ਜਿਹੜਾ ਨੀਚੇ ਵਾਲਾ ਹੈ ਉਹ ਥੋੜ੍ਹਾ ਅੱਧਾ ਇੰਚ ਆਪਾਂ ਵੱਧ ਰੱਖਣਾ ਹੈ, ਕਿਉਂਕਿ ਹਮੇਸ਼ਾ ਪਿੱਛੋਂ ਨਾ ਖਿੱਚ ਪੈਂਦੀ ਹੈ ਜਦੋਂ ਆਪਾਂ ਸਿਲਾਈ ਲਾਉਂਦੇ ਹਾਂ ਨਾ, ਇੱਕ ਜਿਹਾ ਨਹੀਂ ਕੱਟੀ ਦਾ ਹੁੰਦਾ, ਬੈਕ ਔਰ ਫਰੰਟ ਵਿੱਚ ਥੋੜ੍ਹਾ ਫਰਕ ਹੁੰਦਾ ਹੈ। ਅਤੇ ਆਪਾਂ ਉੱਥੇ ਉੱਪਰਲਾ ਲਾ ਦਿੱਤਾ ਇੱਕ 'ਤੇ ਨਿਸ਼ਾਨੀ, ਨੀਚੇ ਵਾਲੇ ਦੀ ਹੈਗੀ 1.5 ਦੀ ਨਿਸ਼ਾਨੀ। ਅਤੇ ਫਿਰ ਆਪਾਂ ਇੱਥੋਂ ਥੋੜ੍ਹੀ ਜਿਹੀ ਰੇਬ ਪਾਉਣੀ ਹੈ, ਜਿਹੜਾ ਆਪਣਾ ਤੀਰਾ ਹੁੰਦਾ ਤੇ ਥੋੜ੍ਹੀ ਜਿਹੀ ਰੇਬ ਪਾ ਕੇ ਅਤੇ ਫਿਰ ਆਪਾਂ ਇੱਥੋਂ ਕਟਿੰਗ ਕਰਨੀ ਹੈ। ਇਸ ਤਰੀਕੇ ਨਾਲ ਆਪਾਂ ਫਾਲਤੂ ਕੱਪੜਾ ਕਟਿੰਗ ਕਰਕੇ ਰੇਬ ਜਿਹੀ ਦੀ ਨਿਸ਼ਾਨੀ ਲਗਾ ਕੇ ਅਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣਾ। ਦੋਨੋਂ ਹੀ ਪੱਲੇ ਇਕੱਠੇ ਮੈਂ ਕਟਿੰਗ ਕਰ ਲਏ ਆ, ਕਿਉਂਕਿ ਜਿਹੜੀ ਫਰੰਟ ਵਾਲਾ ਉਹਦਾ ਆਪਾਂ ਹੁਣ ਲਾਵਾਂਗੇ ਇਸ ਤੋਂ ਬਾਅਦ ਨਿਸ਼ਾਨੀ, ਪਹਿਲਾਂ ਕਟਿੰਗ ਕਰ ਲਈਏ। ਅਤੇ ਜਿਹੜੀ ਨਿਸ਼ਾਨੀ ਲਗਾਈ ਹੈ, ਨਿਸ਼ਾਨੀ ਦੇ ਅਕੋਰਡਿੰਗ ਜਿੱਦਾਂ ਆਪਾਂ ਨਿਸ਼ਾਨੀ ਲਗਾਈ, ਇਹਦੀ ਕਰ ਲਈ ਕਟਿੰਗ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਜਿਹੜੀਆਂ ਨਿਸ਼ਾਨੀਆਂ ਹੈਗੀਆਂ ਨੇ ਉਹ ਲਗਾ ਲੈਣੀਆਂ ਨੇ। ਫਿਟਿੰਗ ਦੀ ਨਿਸ਼ਾਨੀ ਹੋ ਗਈ, ਕਮਰ ਦੀ ਨਿਸ਼ਾਨੀ ਹੋ ਗਈ ਔਰ ਹਿੱਪ ਦੀ ਨਿਸ਼ਾਨੀ ਹੋ ਗਈ। ਇਸ ਤਰ੍ਹਾਂ ਕੀ ਹੁੰਦਾ ਹੈ, ਜਦੋਂ ਆਪਾਂ ਸਿਲਾਈ ਕਰਾਂਗੇ ਵੱਧ ਘੱਟ ਕੱਪੜਾ ਨਹੀਂ ਹੁੰਦਾ ਹੈਗਾ। ਅਤੇ ਉੱਪਰਲਾ ਕੱਪੜਾ ਜਿਹੜਾ ਫਰੰਟ ਵਾਲਾ ਉਹ ਆਪਾਂ ਇੱਦਾਂ ਚੱਕ ਕੇ ਅਤੇ ਜਿਹੜੀ 1 ਇੰਚ ਦੀ ਕਟਾਈ ਹੋਰ ਪਾ ਲੈਣੀ ਹੈ, ਕਿਉਂਕਿ ਜਿਹੜਾ ਹਮੇਸ਼ਾ ਫਰੰਟ ਵਾਲਾ ਹੁੰਦਾ ਨਾ ਸਾਈਡ, ਉਹਦੀ ਜ਼ਿਆਦਾ ਕਾਟ ਹੁੰਦੀ ਹੈ ਅਤੇ ਜਿਹੜੀ ਬੈਕ ਹੁੰਦੀ ਉਹਦੀ ਘੱਟ ਕਟਾਈ ਹੁੰਦੀ ਹੈ। ਅਤੇ ਇੱਦਾਂ ਆਪਾਂ ਇਹਦੀ ਕਟਿੰਗ ਕਰ ਲਈਏ। ਬਹੁਤ ਹੀ ਸਿੰਪਲ ਤਰੀਕੇ ਨਾਲ ਸੂਟ ਕੁੜਤੀ ਦੀ ਕਟਿੰਗ ਹੋ ਜਾਂਦੀ ਹੈ। ਉਮੀਦ ਹੈ ਕਿ ਤੁਹਾਨੂੰ ਸਮਝ ਆ ਗਈ ਹੋਵੇਗੀ। ਜੇ ਨਾ ਆਈ ਹੋਵੇਗੀ ਤਾਂ ਤੁਸੀਂ ਵੀਡੀਓ ਦੁਬਾਰਾ ਦੇਖ ਲਿਓ। ਬਿਲਕੁਲ ਆਸਾਨ ਤਰੀਕੇ ਨਾਲ ਜਿੱਦਾਂ ਜਿੱਦਾਂ ਤੁਹਾਡੀ ਫਿਟਿੰਗ ਹੁੰਦੀ ਹੈ ਉਸ ਉਸ ਤਰੀਕੇ ਨਾਲ ਤੁਸੀਂ ਨਿਸ਼ਾਨੀਆਂ ਲਗਾ ਕੇ ਇੱਦਾਂ ਦੀ ਕਟਿੰਗ ਕਰ ਸਕਦੇ ਹੋ। ਕੁੜਤੀ ਆਪਣੇ ਇੱਥੇ ਰੈਡੀ ਹੋ ਗਈ। ਬਾਕੀ ਆਪਾਂ ਗਲਾ ਤੁਹਾਡੀ ਮਰਜ਼ੀ ਹੈ, ਬੁਕਰਮ ਦਾ ਪਾਉਣਾ ਤਾਂ ਵੀ ਤੁਹਾਡੀ ਮਰਜ਼ੀ, ਅਗਰ ਤੁਸੀਂ ਉੱਦਾਂ ਬਣਾਉਣਾ ਤਾਂ ਵੀ ਤੁਸੀਂ ਬਣਾ ਸਕਦੇ ਹੋ। ਇੱਥੇ ਮੈਂ ਗੋਲ ਗਲਾ ਬਣਾਉਣਾ ਹੈ। ਗੋਲ ਦਾ ਆਪਾਂ ਨੀਚੋਂ ਲਿਆ 2.5, ਉੱਪਰੋਂ ਲਿਆ ਹੈਗਾ 3 ਇੰਚ ਅਤੇ ਇੱਥੇ ਆਪਾਂ ਗੋਲਾਈ ਪਾ ਦੇਣੀ ਹੈ। ਅਤੇ ਲੰਬਾ ਮੈਂ ਰੱਖਿਆ ਹੈਗਾ 6.5 ਇੰਚ, ਕਿਉਂਕਿ ਆਪਣਾ 6 ਇੰਚ ਗਲਾ ਜਿਹੜਾ ਚਾਹੀਦਾ ਹੈ ਬਣਿਆ ਬਣਾਇਆ। ਅਤੇ ਆਪਾਂ ਕੀ ਕੀਤਾ, ਇੱਥੇ 6.5 ਦੀ ਨਿਸ਼ਾਨੀ ਲਗਾ ਕੇ ਫਿਰ ਉਸ ਤਰੀਕੇ ਨਾਲ ਹੀ ਪਿਛਲੇ ਵਾਲੇ ਗਲੇ ਨੂੰ 4 ਇੰਚ ਆਪਾਂ ਨੀਚੇ ਰੱਖ ਲਿਆ ਹੈ, ਕਿਉਂਕਿ 4 ਇੰਚ ਹੀ ਚਾਹੀਦਾ, ਜ਼ਿਆਦਾ ਗਲਾ ਨਹੀਂ ਡੀਪ ਪਾਉਂਦੇ ਹੈਗੇ ਜਿਨ੍ਹਾਂ ਦੀ ਕੁੜਤੀ ਹੈ। ਅਤੇ ਉੱਪਰੋਂ ਵੀ ਆਪਾਂ ਰੱਖ ਲਿਆ ਹੈ 4 ਇੰਚ ਅਤੇ ਦੋਨਾਂ ਨੂੰ ਇੱਦਾਂ ਮਿਲਾ ਕੇ ਇਹਦੀ ਵੀ ਗੋਲਾਈ ਪਾ ਦੇਣੀ ਹੈ ਅਤੇ ਇਹਨੂੰ ਆਪਾਂ ਹੁਣ ਕਟਿੰਗ ਕਰ ਦੇਣੀ ਹੈ।
ਤੁਸੀਂ ਚਾਹੋ ਤਾਂ ਬੁਕਰਮ ਦਾ ਪਾ ਸਕਦੇ ਹੋ, ਇਹ ਆਪਣੇ ਆਪਣੇ ਮਤਲਬ ਕਿ ਹੁੰਦੀ ਹੈ ਵੀ ਜਿੱਦਾਂ ਕਿਸੇ ਨੇ ਵੀ ਬਣਾਉਣਾ ਹੋਵੇ। ਮੈਂ ਤੇ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਾਂਗੀ, ਇਸ ਕਰਕੇ ਮੈਂ ਇਹਦਾ ਗੋਲ ਗਲਾ ਇੱਦਾਂ ਹੀ ਕੱਟ ਲਿਆ ਹੈ। ਤੇ ਲਓ ਜੀ, ਕੁੜਤੀ ਦੀ ਆਪਣੀ ਕਟਾਈ ਹੋ ਗਈ ਬਹੁਤ ਆਸਾਨ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਿਆ ਹੈ। ਤੇ ਬਾਕੀ ਜਿਹੜਾ ਬਚਿਆ ਕੱਪੜਾ, ਉਹਦੀ ਆਪਾਂ ਜਿਹੜੀ ਬਾਜੂ ਹੈ ਉਹ ਕਟਿੰਗ ਕਰਦੇ ਹਾਂ। ਤੇ ਬਾਜੂ ਹਮੇਸ਼ਾ ਕੱਪੜਾ ਜਿਹੜੀ ਕਿਨਾਰੀ ਹੁੰਦੀ ਹੈ ਨਾ, ਉਹਦੀ ਸਾਈਡ 'ਤੇ ਹੋਣੀ ਚਾਹੀਦੀ, ਨੀਚੇ ਨਹੀਂ ਆਉਣੀ ਚਾਹੀਦੀ, ਨਹੀਂ ਤਾਂ ਫਿਟਿੰਗ ਨਹੀਂ ਬਣਦੀ ਹੈਗੀ ਕੱਪੜੇ ਦੀ। ਕਈ ਵਾਰ ਹੁੰਦਾ ਆਪਾਂ ਆਡਾ ਕੱਪੜਾ ਲੈ ਲੈਂਦੇ, ਆਡਾ ਬਿਲਕੁਲ ਨਹੀਂ ਲੈਣਾ ਚਾਹੀਦਾ। ਲੰਬੇ ਰੁੱਖ ਹੀ ਜਿੱਦਾਂ ਆਪਾਂ ਕੁੜਤੀ ਦਾ ਕੱਪੜਾ ਹੁੰਦਾ, ਉਸੇ ਤਰੀਕੇ ਨਾਲ ਲੰਬਾ ਬਾਜੂ ਦਾ ਲੈਣਾ ਚਾਹੀਦਾ। ਤੇ ਇੱਥੋਂ ਆਪਾਂ ਦੇਖ ਲੈਣਾ ਵੀ ਕਿੰਨਾ ਕੱਪੜਾ ਹੈਗਾ, ਕਿੰਨਾ ਆਪਣਾ ਮੋਢਾ ਚਾਹੀਦਾ। ਮੇਰਾ ਮੋਢਾ ਇੱਥੇ ਜਾਣੀ ਕਿ ਜਿਹੜੀ ਕੁੜਤੀ ਸੀਤੀ ਹੈ ਉਹ ਤਾਂ ਬਣਿਆ ਬਣਾਇਆ 8.5 'ਤੇ ਆਪਾਂ ਨੂੰ ਤਿਆਰ ਚਾਹੀਦਾ। ਤੇ ਆਪਾਂ ਥੋੜ੍ਹਾ ਜਿਹਾ ਮਾਰਜਨ ਐਕਸਟਰਾ ਰੱਖ ਕੇ ਤੇ ਇਹਦੀ ਨਿਸ਼ਾਨੀ ਲਗਾ ਕੇ ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦੇਵਾਂਗੇ। ਲੰਬੀ ਹੈਗੀ ਇਹ ਬਾਜੂ 14 ਇੰਚ ਤੇ ਇੱਥੇ ਹੈਗੀ ਹੈ 16 ਇੰਚ, 2 ਇੰਚ ਮਤਲਬ ਕਿ ਫੋਲਡ ਹੋਣ ਵਾਸਤੇ ਹੈ। 16 ਇੰਚ ਦੀ ਬਾਜੂ ਹੈ, 14 ਇੰਚ ਤਿਆਰ ਰੱਖਾਂਗੇ ਤੇ 3 ਇੰਚ ਦਾ ਇੱਥੇ ਆਪਾਂ ਇਹਦੀ ਨਿਸ਼ਾਨੀ ਲਗਾ ਕੇ ਤੇ ਇੱਥੋਂ ਆਪਾਂ ਰੇਬ ਦੇਵਾਂਗੇ ਗੁਲਾਈ ਦੀ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਹੀ ਕੁੜਤੀ, ਕੋਈ ਜ਼ਿਆਦਾ ਉਹ ਨਹੀਂ ਹੈਗਾ ਝੰਜਟ ਕੱਟਣ ਦਾ। ਤੇ ਇੱਥੇ ਨਿਸ਼ਾਨੀ ਲਗਾ ਕੇ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਗੁਲਾਈ ਦੇ ਦੇਵਾਂਗੇ। ਤੇ ਇੱਦਾਂ ਆਪਾਂ ਇਹਦੀ ਕਟਿੰਗ ਕਰਕੇ ਤੇ ਮੂਹਰੇ ਜਿੰਨਾ ਤੁਸੀਂ ਆਪਣੀ ਬਾਜੂ ਦੀ ਮੂਹਰੀ ਰੱਖਣਾ ਚਾਹੁੰਦੇ ਹੋ, 5 ਇੰਚ ਜਾਂ 6 ਇੰਚ, ਉਹ ਤੋਂ ਐਕਸਟਰਾ ਮਾਰਜਨ ਰੱਖ ਕੇ ਤੇ ਤੁਸੀਂ ਇੱਥੇ ਨਿਸ਼ਾਨੀ ਲਗਾ ਕੇ ਫਾਲਤੂ ਤੁਸੀਂ ਕਟਿੰਗ ਕਰ ਦੇਣਾ ਹੈ। ਤੇ ਦੇਖੋ, ਇੱਦਾਂ ਆਪਣੀ ਜਿਹੜੀ ਬਾਜੂ ਦੀ ਨਿਸ਼ਾਨੀਆਂ ਨੇ ਉਹ ਲੱਗ ਗਈਆਂ ਨੇ। ਬਹੁਤ ਆਸਾਨ ਤਰੀਕੇ ਨਾਲ ਕੁੜਤੀ ਜਿਹੜੀ ਹੈ ਕਟਿੰਗ ਹੋ ਜਾਂਦੀ ਹੈ। ਲਓ ਜੀ, ਇਹ ਦੇਖੋ, ਇਹ ਹੋ ਗਈਆਂ ਬਾਜੂ ਆਪਣੀਆਂ। ਤੇ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ, ਕਿੱਦਾਂ ਲੱਗੀ ਤੁਹਾਨੂੰ ਕੁੜਤੀ ਦੀ ਕਟਿੰਗ? ਅਗਰ ਕੁਝ ਸਮਝ ਨਾ ਆਈ ਹੋਵੇ ਤਾਂ ਕਮੈਂਟ ਕਰਕੇ ਪੁੱਛ ਲੈਣਾ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਨਾਲ ਹੀ ਆਪਾਂ ਲੱਗਿਆ ਤੇ ਜਿਹੜੀ ਮੂਹਰੇ ਥੋੜ੍ਹੀ ਜਿਹੀ ਆਪਾਂ ਐਕਸਟਰਾ ਕਾਟ ਪਾਈ ਦੀ ਉਹ ਪਾ ਲੈਣੀ ਹੈ। ਤੇ ਬਾਜੂ ਆਪਣੇ ਕਟਿੰਗ ਹੋ ਕੇ ਰੈਡੀ ਹੋ ਗਈਆਂ ਨੇ। ਸਲਵਾਰ ਇਹਦੀ ਆਪਾਂ ਕੱਲ੍ਹ ਨੂੰ ਕਟਿੰਗ ਕਰਾਂਗੇ, ਅੱਜ ਮੈਂ ਤੁਹਾਨੂੰ ਇਹਦੀ ਦੱਸੀ ਹੈਗੀ ਹੈ, ਸਲਵਾਰ ਨਹੀਂ ਹੈਗਾ ਸੱਚ, ਪੈਂਟ ਪਲਾਜੋ ਆਪਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਇਹਦੀ ਕਟਿੰਗ। ਲਓ ਜੀ, ਸਿੰਪਲ ਕੁੜਤੀ ਦੀ ਕਟਿੰਗ ਹੋ ਗਈ ਹੈ ਰੈਡੀ।